ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਪਜੀ ਸਾਹਿਬ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਰ ਰਤ ਅਜੂਨੀ ਸੈਭੰ ਗੁਰਪਰਸਾਦ ਜਬ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਸੋਚਿਆ ਸੋਚਣਾ ਹੋਈ ਜੇ ਸੋਚੇ ਲਖਵਾਰ ਛੁਪੇ ਚੁਪਨਾ ਹੋਈ ਜੇ ਲਰਹ ਹਿਤਾ ਦੁਖਿਆ ਪਖ ਨਾ ਕਰੀ ਜਬ ਨਾ ਪ੍ਰਿਆ ਪਰ ਖਾਸ ਸੇਣ ਪਾਲ ਕੋਇਤਾ ਇਕ ਨ ਚੱਲੇ ਨਾਲ ਕੇਵ ਸਚਿਆਰਾ ਹੋਈ ਹੈ ਕਿ ਕੁੜਾ ਮੁਤਾ ਪਰ ਮੁਕਮਰ ਜਾਏ ਚਲਣਾ ਨਾਲ ਲਿਖਿਆ ਨਾ ਹੁਕਮੇ ਹੋਵਨ ਆਕਾਰ ਹੁਕਮ ਨਾ ਕੇ ਆ ਜਾਏ ਹੁਕਮੇ ਹੋਵਨ ਤੇ ਹੁਕਮ ਲਾਇਉਂਦੇ ਆਏ ਹੁਕਮੇ ਉਤਮਨੀ ਚ ਹੁਕਮ ਲਿਖ ਦੁਖ ਸੁਖ ਪਾਏ ਟਿਕਨਾ ਹੁਕਮੇ ਬਖਸ਼ੀਸ ਇੱਕ ਹੁਕਮੇ ਤਦਾ ਪੁਆਈਆ ਹੁਕਮਾ ਅੰਦਰ ਤਪ ਕੋ ਬਾਹਰ ਕਮ ਨਾ ਕੋਏ ਨਾਨਕ ਹੁਕਮ ਮੈਂ ਜੇਜਾ ਤੰਮ ਮੈਂ ਕਹਿ ਨ ਕੋਇ ਗਾਵੇ ਕੋ ਤਾਰ ਹੋਵੇ ਕਿਸੈ ਤਾਨ ਗਾਵੇ ਕੋ ਦਾਤ ਜਾਣੇ ਮਨਸਾ ਗਾਵੇ ਕੋ ਗੁਣ ਉਹੜਿਆ ਆਚਾਰ ਗਾਵੇ ਕੋ ਵਿਦਿਆ ਵੇਖੇ ਵਿਚਾਰ ਗਾਵੇ ਕੋ ਸਾਜ ਕਰੇ ਤਨਖੇ ਗਾਵੇ ਕੋ ਜੀਵੈ ਫਿਰਦੇ ਗਾਵੇ ਕੋ ਜਾਪੈ ਦਿਸਦੂ ਕਾਵੇ ਕੋ ਵੇਖੇ ਹਾਜ਼ਰ ਹਾਜ਼ਰ ਕਤਨਾ ਕਤੇ ਨਾ ਆਵੇ ਤੋ ਕਤ ਕਤ ਕਤੇ ਕੋਟੀ ਕੋਟ ਕੋਟ ਦੇਦਾ ਦਿਲੰਦ ਦਟਕ ਪਾਏ ਜੁਗਾ ਜੁਗੰਤਰ ਖਾਈ ਖਾਏ ਹੁਕਮੇ ਹੁਕਮ ਚਲਾਏ ਰਾਉ ਨਾਟਕ ਵਿਖੈ ਦੇ ਪਰਵਾ ਸਾਚਾ ਸਭ ਸਾਚਨਾਏ ਆਖਿਆ ਕੋਪਾ ਆਖ ਮੰਗਦੇ ਤੇ ਦਾਤ ਕਰੇ ਦਾਤਾਰ ਫੇਰ ਕੇ ਅਕਰ ਕੀ ਜਿਤ ਤਸੈ ਦਰਬਾਰ ਮੋਹ ਕੇ ਬੋਲ ਬੋਲਿਆ ਜਿਤ ਸੁਣ ਧਰੇ ਪਿਆਰ ਅੰਮ੍ਰਿਤ ਵੇਲਾ ਸਚਾ ਵੜਿਆਏ ਵਿਚਾਰ ਕਰਮੀਆਂ ਕੱਪੜਾ ਨਦਰੀ ਮੁਖ ਦੁਆ ਨਾਨਕ ਐ ਵਾਜਾ ਆਪੇ ਸੱਚੇ ਹਰਿ ਧਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪਦਰਿੰਦਨ ਸੋਏ ਜਿਨਸ ਰਿਆ ਤਿਨ ਪਾਇਆ ਮਾਨ ਨਾਨਕ ਗਾਵੇ ਗੁਣੀ ਨਿਧਾਨ ਗਾਵੇ ਸੁਣੀਏ ਮਨ ਰਖੀਏ ਭਾਉ ਦੁਖ ਪਰ ਹਰ ਸੁਖ ਘਰ ਲੈ ਜਾਏ ਗੁਰਮੁਖ ਨਾਦੋ ਗੁਰਮੁਖ ਵੇਦੰਤ ਗੁਰਮੁਖ ਰਿਆਸ ਲਈ ਗੁਰਈਸ਼ਰ ਦੁਰਗੋਤ ਪਰਮਾ ਗੁਰ ਗੁਰਪਾਰਵਤੀ ਮਾਰੀ ਜੇ ਵਜਾ ਲਾ ਆਖਾ ਨਾਏ ਕਹਿਣਾ ਖਤਮ ਨਾ ਜਾਏ ਗੁਰਾਏ ਕੀ ਦੇਹੁ ਜਾਈ ਸਬਨਾ ਜੀਆ ਕਾ ਇਕ ਦਾਤਾ ਸੋ ਮਨ ਵਿਸਰ ਨ ਜਾਏ ਥਿਰਤਨ ਆਜੇ ਤਸਪਾਵਾਂ ਵੇਣ ਭਾਣੇ ਕਹਿ ਨਾ ਕਰੀ ਜੇ ਤੀਸਰਤ ਪਾਈ ਵਖਾਣ ਵੇਣ ਕਰਮਾਂ ਕੇ ਮਿਲੈ ਨਹੀਂ ਬਾਤ ਵਿੱਚ ਰਤੁ ਜਵਾਹਰ ਮਾਲਿਕ ਜੇ ਇੱਕ ਗੁਰ ਤੇ ਸਿਕਸਾਈ ਗੁਰਾਇਤ ਦੇ ਬੁਝਾਈ ਸਬਨਾ ਜੀਆਂ ਬਾਤ ਤੇ ਕੋ ਦਤਾ ਸੋ ਮੈਂ ਬਿਸਰ ਨਾ ਜਾਇ ਜੇ ਜੁ ਵਿਚਾਰੇ ਆਰਜਾਈ ਗੁਰ ਦਸੁਣੀ ਨਾਖ ਨਾਥ ਜਾਣਿਆ ਨਾਲ ਥਲੇ ਸਤਿ ਘਰੇ ਚੰਗਾ ਨਾਰ ਖਾਏ ਕੈ ਜਸ ਕੀਰਤ ਜਗਲੇ ਜੇ ਕਿਸ ਨਦਰ ਨਾ ਹੋਈ ਤਾ ਬਾਤ ਨਾ ਪੁੱਛੇ ਕਿਟਾ ਅੰਦਰ ਗਿਟਕਰ ਦੋਸੇ ਦੋਸ ਭਰੇ ਨਾਰਕ ਨਿਰਗੁਣ ਗੁਣ ਕਰੇ ਬੜਵੰਤੇ ਆ ਗੁੰਦੇ ਤੇ ਹਰ ਕੋਈ ਨਾ ਸੁਝੈ ਜੇ ਤਿਸ ਗੁਣ Wait, got it. सिरत हो मन बुद्ध मन सकल भवन के सुत मन मोहे चोटा न खाए मन जम कै साथ न जाए ऐसा नाम निरंजन होए जेको मन जाने मन कोए मन मार्ग ठाक न पाए मन पस से प्रगट जाए मन मगना चला पंत ਧਰਨ ਸਿਤੀ ਸਰਬਤ ਐਸਾ ਨਾਮ ਨਰਜਨ ਹੋਏ ਜੇ ਕੋ ਮਨ ਜਾਣ ਮਨ ਕੋਈ ਮਨਾ ਪਾਵਹ ਮੁਖ ਦਵਾਰ ਮਨਾ ਕਰਵਾਰੇ ਸਾਧਾਰ ਮਨਾ ਤਰ ਤਰੇ ਸਿਖ ਮਨਾ ਨਾ ਲਿਤੇ ਭਾਣਾ ਪਿਖ ਐਸਾ ਨਾਮ ਨਰਜਨ ਹੋਏ ਜੇ ਕੋ ਮਨ ਜਾਣ ਪੰਜ ਪਰਵਾਣ ਪੰਜ ਪਰਦਾਨ ਪੰਜ ਪਾਵੈ ਦਰਗਹਿ ਮਾਰ ਪੰਜ ਸੁਹੈ ਦਰ ਰਾਜ ਪੰਜ ਕਾ ਗੁਰ ਇੱਕ ਤਿਆਰ ਜੇ ਕੋ ਕਹਿ ਕਰ ਵਿਚਾਰ ਕਰਤੇ ਕਹਿ ਕਰਨ ਨਾ ਸਮਾਉ ਤੌਲ ਧਰਮ ਦਇਆ ਕਾ ਤ ਸੰਤੋਖ ਥਾ ਫਿਰਖਿਆ ਜਿਨ ਜੇ ਕੋ ਬੁਝੈ ਹੋਏ ਸਚਿਆ ਧਵਲਾ ਉੱਪਰ ਕੇ ਤਾਪਾਰ ਤਰਤੇ ਹੋਰ ਉਪਰ ਹੋਰ ਤਿੱਤੇ ਭਾਰ ਤਲ ਕਰਨ ਜੋਰ ਜਿਹਾ ਜਾ ਕਰੂੰਗਾ ਕੇਨਾ ਸਭਨਾ ਲਿਖਿਆ ਥੜੀ ਕਲਾ ਇਹੋ ਲੇਖਾ ਲਿਖ ਜਾਣ ਕੋਏ ਲੇਖਾ ਲਿਖਿਆ ਕਿਤਾਬੇ ਕਿਤਾ ਤਾਲ ਸੋਲੇ ਕੀ ਤੀ ਦਾਤ ਜਾਏ ਕੋਣ ਪੂਤ ਕਿਤਾ ਤੁਸਾ ਵੇਖ ਕੁਆਰ ਤਿਸਤੇ ਹੋਏ ਲਖ ਦਰਿਆ ਕੁਦਰਤ ਕਵਣ ਕਾ ਵੀਚਾ ਵਾਰਨ ਚਾਹਵਾਏ ਕੁਆਰ ਜੋ ਤੁਧ ਭਾਵੈ ਸਾਈ ਮਹਕਾਰ ਤੂੰ ਸਦਾ ਸਲਾਮਤ ਮੇਰਨ ਕਾਰ ਅਸੰਖ ਜਪ ਅਸੰਖ ਕਿਰਪਾਓ ਅਸੰਖ ਪੂਜਾ ਅਸੰਖ ਤਪਤਾ ਅਸੰਖ ਅੰਤ ਮੁਖ ਵੇਦ ਪਾਠ ਅਸੰਖ ਜੋਗ ਮਨ ਰੇ ਉਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਅਸੰਖ ਸਤੀ ਅਸੰਖ ਦਾਤਾ ਅਸੰਖ ਸੂਰ ਮੁ ਭਗ ਸਾ ਅਸੰਖ ਮੋਦ ਨਿਵਲਾਇਤਾ ਕੁਦਰਤ ਕਵਨ ਕਾ ਵਿਚਾਰ ਵਾਰਿਆ ਨਜਮਾਇਕ ਜੋ ਤੁਧ ਭਾਵੈ ਸਾਈ ਤਲੀ ਕਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਮੂਰਖ ਅੰਧ ਘੋਰ ਅਸੰਖ ਚੋਰ ਅਰਾਮ ਘੋਰ ਅਸੰਖ ਕਮਰ ਕਰ ਜਾਏ ਜੋ ਅਸੰਖ ਗਲਵੜ ਹਤਿਆ ਖਮਾਏ ਅਸੰਖ ਬਾਪੇ ਪਾਪ ਕਰ ਜਾਏ ਅਸੰਖ ਕੁੜਿਆਰ ਕੁੜੇ ਫਿਰਾਏ ਅਸੰਖ ਨਿਰੰਤਰ ਫਿਰ ਕਰ ਹੈ ਪਹਾਰ ਨਾਲ ਕੋਨੀਚ ਕਹੇ ਵਿਚਾਰ ਦਵਾਰ ਨਾ ਜਾਏ ਕੋ ਵਾਰ ਜੋ ਤੁਧ ਭਾਵੈ ਸਾਈ ਭੇਕਾਰ ਤੂੰ ਸਦਾ ਸੁਲਾਮਤ ਨਿਰੰਕਾਰ ਅਸੰਖ ਨਾਮ ਅਸੰਖ ਥਾਵ ਆਗਮ ਆਗਮ ਅਸੰਖ ਲੋ ਅਸੰਖ ਹੈ ਸਿਰ ਭਾਰ ਹੋਏ ਅਖਰੇ ਨਾਮ ਅਖਰੇ ਸਲਾਮ ਅਖਰੇ ਗਿਆਨ ਕੇ ਪ੍ਰਗਾਖ ਅਖਰੇ ਲਖਣ ਬੁਲਬਾਂ ਅਖਰਾ ਸਿਰ ਸੰਜੋਗ ਵਖਾਂ ਜਿਨਕੇ ਲਖੈ ਤੇ ਸਿਰ ਨਾਹੀ ਜੇ ਉਹ ਫਰਮਾਏ ਤੈਨ ਤਿਲ ਪਾਏ ਜੇਤਾ ਕੀਤਾ ਤੇਤਾ ਨਾਉ ਬਿਲ ਨਾਵੇਂ ਨਾਹੀ ਕੋਤੋ ਕੁਦਰਤ ਕਹ ਕਹਾ ਵੀ ਚਲ ਦਵਾਰ ਨਜ ਤਉ ਤਪਾਵੇਂ ਸਾਈਂ ਨਿਕਾਰ ਤੂੰ ਸਦਾ ਬਸਲਾਤ ਨਿਰੰਕਾਰ ਭਰੀਏ ਹੱਥ ਪੈਰ ਤਨ ਦੇ ਬਾਣੀ ਧੁਤੇ ਉਤਰ ਸੁਖੇ ਮੋਤ ਪਲਿੰਦੇ ਕੰਬੜ ਹੋਏ ਦੇਸਾ ਹੁਦਿਆ ਹੋ ਤੋਏ ਭਰੀਏ ਮਤ ਪਾਪਾ ਕੈ ਸੰਗ ਉਹ ਧੋਪਾ ਨਾ ਕਰੰ ਨੁਨੀ ਪਾਪੀ ਆਖਣ ਲਾਇ ਕਰ ਕਰ ਕਰਨਾ ਵੇਖਲਾ ਜਾ ਆਪੇ ਬੀਜ ਆਪੇ ਖਾ ਨਾਨਕ ਰਖਮੀ ਆਉ ਜਾ ਤੇਰਤ ਤਪ ਤੇ ਆਦਤ ਦਾ ਜੇ ਕੋ ਆਵੇ ਦਿਲ ਕਾਮਾ ਸੁਣਿਆ ਮੰਨਿਆ ਮਨ ਕੀਤਾ ਭਾਵ ਅੰਤਰਗਤ ਧਿਰਤ ਮਨ ਨਾਉ ਸਭ ਗੁਣ ਤੇਰੇ ਮੈਂ ਨਾਹੀ ਕੋਏ ਵੇੜ ਗੁਣ ਕੀਤੇ ਹੋਏ ਸਵਾਸਤ ਬਾੜੇ ਪਰਵਾਹ ਸਤ ਸੁਹਾਗ ਸਦਾ ਮਨ ਚਾਹ ਕਵਲ ਸਵੇਲਾ ਵਕਤ ਕਵਣ ਕਵਣ ਤਿਤ ਕਮਨਵਾਰ ਕਵਣ ਸਰਤੇ ਮਾ ਕਵਣ ਜਿਤ ਹੋ ਆਕਾਰ ਵੇਲਾ ਬਈਆ ਕਿੰਤੀ ਜੇ ਹੋਵੇ ਲੇਖ ਪੁਰਾਣ ਵਕਤ ਨਾ ਪਾਇਓ ਕਦੀ ਨਾ ਕੋਈ ਜਾ ਕਰਤਾ ਸਿਰ ਠੀਕੋ ਸਾਜੇ ਆਪੇ ਜਾਣ ਸੋਈ ਕਿਵ ਕਰ ਆਖਾ ਕਿਵ ਸਾਲਾਹੀ ਕਿਉ ਵਰਨੀ ਕਿਵ ਜਾਣਾ ਨਾਨਕ ਆਖ ਸਭ ਕੋ ਆਖੈ ਇਕ ਤੂੰ ਇਕ ਸਿਆਰਾ ਵੱਡਾ ਸਾਹਿਬ ਵੰਡੇ ਨਾਏ ਕੀਤਾ ਜਾ ਕਾ ਹੋਵੈ ਨਾਰਥ ਜੇ ਕੋ ਆਪ ਜਾਣ ਅਗੇ ਗਿਆ ਨਾ ਹੋਇਆ ਪਾਤਾਲ ਪਤਲ ਅਗਾਸ ਅਗਾਸ ਔੜਥ ਔੜ ਭਾਤ ਕੇ ਤ ਕਹਿ ਨਿਖਵਾਇ ਸਾਕ ਪਠਾਰਾ ਕਹਿ ਕਤੇ ਬਾਸ ਲੋ ਇਕ ਤਾਤ ਲੇਖਾ ਪੇ ਜਾਣਿਆ ਤੁ ਸਾਲਾ ਹੀ ਸਾਲਾ ਹੈ ਤੇਤੀ ਸੁਰਤ ਨਾ ਪਈਆ ਨਦੀਆ ਅੱਤੇ ਵਾਹ ਭਵੇਂ ਸਮੰਦ ਨ ਜਾਣੀਐ ਸਮੰਦ ਸਾ ਸੁਲਤਾਨ ਗਿਰਹਾ ਤੇ ਈਮਾਰਤਾਂ ਕਿਹੜੀ ਤੁਲ ਨ ਹੋਵਨੇ ਜੇ ਤੇ ਮਨੋ ਨਾ ਵਿਸਰੈ ਆਤਮਾ ਸਿਫਤੀ ਕਹਿਣ ਨਾਤ ਆਤਮਾ ਕਰਨਾ ਦੇਣ ਨਾਤ ਅੰਤ ਨਾ ਵੇਖਣ ਸੁਣਨ ਅੰਤ ਅੰਤ ਨਾ ਜਾਪੈ ਕਿਆ ਮਨ ਮੰਤ ਅੰਤ ਨਾ ਜਾਪੈ ਕੀਤਾ ਆਕਾਰ ਅੰਤ ਨਾ ਜਾਪੈ ਤਾਰਾਵਾਰ ਅੰਤ ਕਾਰਨ ਕੀਤੇ ਜਿਲਾਈ ਤਾਂ ਕਿ ਅੰਤ ਨਾ ਪਾਏ ਜਾਏ ਤੇ ਅੰਤ ਨਾ ਦਾ ਕੋਏ ਕੋਤਾ ਕਹੀਏ ਕੋਤਾ ਜਾਣਾ ਦੇਵੜ ਤੂ ਚਾਹੋ ਵੈ ਕੋਇ ਤਿਸ ਉਚੇ ਕੋ ਜਾਣਾ ਸੋਏ ਜੇਵੜ ਆਪ ਤਲੇ ਦਾ ਆਪ ਨਾਨਕ ਨਦਰੀ ਕਰਮੀ ਦਾ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਦਿਲ ਨਾ ਤਮਾਏ ਕਹਿਤੇ ਮੰਗਾ ਜੋਤ ਕਪਾਲ ਕਹਿਤੇ ਅਗਰਤ ਨਹੀਂ ਵਿਚਾਰ ਕਹਤੇ ਖਤ ਤੈਰੇ ਕਾ ਕਹਤੇ ਲਨ ਕਿਰਪਾ ਹੈ ਕਹਤੇ ਮੂਰਖ ਖਾਈ ਖਾਈ ਕਹਤੇ ਆ ਦੁਖ ਭੂਖ ਸਦਮਾ ਐ ਪੈਦਾ ਤੇਰੇ ਦਾਤਾਰ ਬੰਦ ਖਲਾਸੀ ਭਾੜਾ ਹੋਏ ਔਰ ਆਖ ਨਾ ਸਕੈ ਕੋਏ ਜੇ ਕੋ ਖਾਇ ਕ ਆਖ ਲਪਾਇ ਬਹੁ ਜਾਣੇ ਜਿੱਤਿਆ ਮੋਏ ਖਾਇ ਆਪੇ ਜੈ ਆਪੇ ਦੇ ਅੱਖਾਂ ਸੇ ਭਲ ਕੇ ਕਿ ਜਿਸ ਨੂੰ ਬਖਸ਼ੇ ਸਿਖਤ ਸਲਾਮ ਨਾਨਕ ਬਾਦਸ਼ਾਹੀ ਬਾਦਸ਼ਾ ਅਮੁੱਲ ਗੁਣ ਅਮੁੱਲ ਵਪਾਰ ਅਮੁੱਲ ਵਪਾਰੀ ਕਮਲ ਪੰਡਾਰ ਅਮੁੱਲ ਆਵ ਅਮੁੱਲ ਜਾਏ ਅਮੁੱਲ ਭਾਏ ਅਮੁੱਲ ਸਮਾਏ ਅਮੁੱਲ ਧਰਮ ਅਮੁੱਲ ਦੇ अमूल तुल अमूल परवान अमूल बख्शीस अमुल निशान अमूल कर्म अमूल फुलमान अमूल अमुल आख्या न जाए आप मिलाए लाय वेद पाठ पुराण आख बड़े करेख्यान आख ब्रह्म आखे, आखे, आखे इंद्र ਆਖੈ ਗੋਪੀ ਤੈ ਗੋਵਿੰਦ ਆਖੈ ਈਸਰ ਆਖੈ ਸਿੱਧ ਆਖੈ ਕੀਤੇ ਕੀਤੇ ਬੁੱਧ ਆਖੈ ਦਾਨ ਆਖੈ ਦੇ ਆਖੈ ਸੁਰ ਨਰ ਮੁੰਜਨ ਸੇ ਕੀਤੇ ਆਖੈ ਆਖਣ ਪਾਏ ਕੀਤੇ ਕਹਿ ਕੈ ਉਟ ਉਟ ਜਾਏ ਏਤੇ ਕੀਤੇ ਹੋਰ ਕਰੇ ਤਾਂ ਆਖ ਨਾ ਸਕੈ ਕੇ ਦੇਵੜ ਭਾਵੇਂ ਤੇ ਵਣੂਏ ਨਾਨਕ ਜਾਣਾ ਸਾਚਾ ਸੋਏ ਜੇ ਕੋ ਆਖ ਬੋਲ ਰਿਹਾ ਤਾਂ ਲਿਖਿਆ ਸਿਰ ਗਾਵਾ ਗਾਵਾ ਸੋਦਰ ਕੇ ਹਰ ਸੋ ਕਰਕੇ ਆ ਜਿਤਦਾ ਸਰਬ ਸਰਬਾਲ ਨੇ ਬਾਜੇ ਨਾਤ ਅਨੇਕ ਸੰਖਾ ਕਹਤੇ ਵੰਗਰੇ ਕਹਤੇ ਰਾਗ ਪ੍ਰਿੰਸ ਕੈਨ ਕਿਤੇ ਗਾ ਗਾਵ ਤਨੋ ਬੋਲ ਪਾਣੀ ਪਸੰਤਰ ਗਾਵੈ ਰਾਜਾ ਧਰਮ ਦੁਆਰੇ ਗਾਵੈ ਸਿਤ ਗੋਪਤ ਲਿਖ ਜਾਣਾ ਲਿਖ ਲਿਖ ਧਰਮ ਵਿਚਾਰੇ ਗਾਵੈ ਅੱਤੇ ਸਰ ਕਰਮਾ ਦੇ ਸੋਨ ਸਦਾ ਸੁਹਾਰੇ ਗਾਵੈ ਇਤ ਤિંહਾ ਸਣ ਬਹਿਟੇ ਦੇਵ ਤਿਆਤਰ ਲਾਲੇ ਗਾਵੈ ਸਿਤ ਸਮਾਦੇ ਅਤ ਗਾਵਨ ਸਾਧ ਵਿਚਾਰੇ ਗਾਵਨ ਜਤੇ ਸਤੇ ਸੰਤੋਕੇ ਗਾਹੈ ਵੀਰ ਕਰਾਰੇ ਗਾਵਨ ਪੰਡਤ ਪੜਨ ਰਖੀ ਸਰ ਜੁਗ ਜੁਗ ਵੇ ਦਾਣਾ ਲੈ ਗਾਵੈ ਮੋਹਣੀਆ ਮਨ ਮੋਹ ਸੁਰਗਾ ਮਚ ਪਿਆ ਲੈ ਗਾਵਨ ਰਤਨ ਪਾਏ ਤੇਰੇ 86 ਤੀਰਤ ਨਾਲੇ ਗਾਵੈ ਜੋਤ ਮਹਾਬਲਸੂਰਾ ਗਾਵੈ ਜੋਤਿ ਭਾਵਨ ਰਤੇ ਤੇਰੇ ਭਗਤ ਰਸਾਲੀ ਘੋਰ ਕੇ ਤੇਰਾ ਸੇ ਮੈਂ ਕਿਤਨਾ ਨਾਨਕਿਆ ਵਿਚਾਰੇ ਸੋਈ ਸੋਈ ਸਦਾ ਸਚ ਸਾਹਿਬ ਸਾਚਾ ਸਾਚੇ ਨਾਹੀ ਹੈ ਭੀ ਹੋਸੀ ਜਾਇ ਨਾ ਜਾਸੀ ਰਚਨਾ ਜਿਨ ਰਚਾਈ ਰੰਗੇ ਰੰਗੇ ਭਾਤੇ ਕਰ ਕਰ ਜਿਨ ਸੀ ਮਾਇਆ ਜਨੋ ਪਾਈ ਕਰ ਕਰ ਵੇਖੈ ਕੀ ਤਾਪ ਤਾ ਜਿਉ ਤਿਦਿ ਵੜਿਆਈ ਜੋਤ ਸੁਭਾਵੈ ਸਵੀਕਰਸੀ ਧੁਕਮਨਾ ਕਰਨੀ ਜਾਏ ਸੋ ਪਾਤਸ਼ਾਹ ਸਹ ਪਾਤਸ਼ਾਹ ਨਾਨਕ ਰੰਗ ਜਾਈ ਮੁੰਦਾ ਸੰਤੋਖ ਸ਼ਰਮ ਪਤ ਝੋਲੀ ਤਿਆਗ ਕੀ ਕਰੇ ਬੇ ਭੂਤ ਖਿੰθαਕਾਰ ਕੋ उगत डंडा प्रतीत आए पलते सर्व जमाते मन जीता जग जीत आए स्थित से आदेश आद अनिल अनाद अनाद युग युग एक होवे उगत ज्ञान दिया भंडार काट काट आवाज आला आप नाथ नाते सब जाके हरे सिद्ध अवरा साथ ਸੰਯੋਗ ਵਿਜੋਗ ਤੇ ਓਕਾਰ ਚਲਾ ਹੈ ਲੇਖੇ ਆਵੇ ਬਾਤ ਆਦੇ ਸਤੈ ਆਦੇ ਸ ਆਦ ਅਨਿਲ ਅਨਾਦ ਅਨਾਦ ਜੁਗ ਜੁਗ ਦੇਖੋ ਇਸ ਏਕਾਂ ਮਾਈ ਜੁਗਤਿ ਆਈ ਤਿੰਨ ਚੇਲੇ ਪਰਵਾਰ ਇੱਕ ਖੰਸਾਰੀ ਇੱਕ ਪੰਡਾਰੀ ਇੱਕ ਲਾਏ ਦੇਵਾਨ ਜਿਵੇਂ ਤਿਤ ਭਾਵੈ ਤਿਨੇ ਚਲਾਇ ਜੀਵ ਨੋ ਮਨੁਰ ਪਰਬਾਉ ਉਹ ਵੇ ਕੈ ਕੋ ਨਦਰ ਨਾ ਆਵੇ ਬੋਤਾ ਦੇਵ ਦਾ ਤਾ ਦੇਸ ਤੇ ਸਾ ਦੇਸ ਤਾਦ ਅਨਿਲ ਅਨਾਦ ਅਨਾਰਥ ਜੁਗ ਜੁਗ ਇਕੋ ਵੇ ਆਸਣ ਲੋਏ ਲੋਏ ਪੰਡਾਰ ਜੋ ਕਿਛ ਪਾਇਆ ਸੋ ਇਕਾ ਵਾਰ ਕਰ ਕਰ ਵੇਖੈ ਸਿਰਜਨ ਹਾਰ ਨਾਨਕ ਸੱਚੇ ਕੇ ਸਾਚੀ ਕਾ ਆਦੇਸ ਤੇ ਸ ਆਦੇਸ ਆਦ ਅਨੇ ਤਨਾਹ ਤਨਾਹਤ ਜੁਗ ਜੁਗ ਇੱਕ ਹੋਏ ਇਸ ਇੱਕ ਦੂਜੀ ਭੋ ਲਖ ਹੋ ਹੈ ਲਖ ਹੋ ਵੈ ਲਖ ਵੀਸ ਲਖ ਲਖ ਗੇੜਾ ਆਕੇ ਏਕ ਨਾਮ ਜਗਤੀਸ ਤੇਤ ਰਹੇ ਪਤ ਪਵਣਿਆ ਚੜੀਏ ਹੋਏ 21 ਸੁਣ ਜੱਲਾ ਆਕਾਸ ਕੇ कीटा आये रे नानक न तेरे पाय कुड़े ਸਤ ਜੋਰ ਕਰ ਵੇਖੈ ਸੋਏ ਨਾਲ ਕੁਤਮ ਨੀਚ ਨ ਕੋਏ ਰਾਤੇ ਰੁਤੇ ਤਿਥੀ ਵਾਰ ਪਉਣ ਪਾਣੀ ਅਗਨੀ ਪਾਤਾ ਤਿਸ ਵਿੱਚ ਧਰਤੇ ਥਾਪ ਰਖੇ ਧਰਮ ਸਾ ਤਿਸ ਵਿੱਚ ਜਿਉ ਜਗਤ ਕੇ ਰਖ ਤਿਨ ਕੇ ਨਾਮ ਜਨੇਕ ਅਨੰਤ ਕਰਮੇ ਕਰਮੇ ਹੋਏ ਵਿਚਾਰ ਸੱਚਾ ਆਪ ਸੱਚਾ ਸਰਤਾ ਰੇ ਕਰਮ ਪਵੇ ਨਿਸ਼ਾਨ ਕਾਚ ਪਕਾਏ ਉਦھے ਪਾਏ ਨਾਨਕ ਗਿਆ ਜਾਤੇ ਜਾਏ ਤਰਮ ਖੰਡ ਕਾ ਏਉ ਤਰਮ ਗਿਆ ਖੰਡ ਕਾ ਆਖੋ ਕਰ ਕੇਤੇ ਕੌਣ ਪੜੇ ਵਸੰਤ ਕੇਤੇ ਕਾ ਮਹੇਸ਼ ਕੇਤੇ ਬ੍ਰਹਮੇ ਕਾਂਤ ਗੜੀਏ ਰੂਪ ਰੰਗ ਕੇ ਵੇਸ ਕੇਤੇ ਆਕਰਮਮੀ ਮੇਂ ਕੇਤੇ ਕੇਤੇ ਕਹਤੇ ਕਿ ਤੇ ਚੰਦ ਸੂਰ ਕੇਤੇ ਕਹਤੇ ਮਨੁ ਤੇਸੇ ਕਹਤੇ ਸਤਿਗੁਰ ਨਾਤ ਕੇਤੇ ਕਹਤੇ ਦੇਵ ਦੇਵ ਤਾਨਵ ਨੰਨ ਕੇਤੇ ਕਹਤੇ ਤਸੰਦ ਕੇਤੀਆ ਬਾਣੀ ਕੇਤੀਆ ਬਾਣੀ ਕੇਤੇ ਬਾਤ ਬਹਰਦਾ ਕੇਤੀਆ ਸੁਰਤੇ ਸੇ ਕਹਤੇ ਨਾਨਕ ਗਿਆਨ ਖੰਡ ਮੈਂ ਗਿਆਨ ਪ੍ਰਚੰਡ ਤਿੱਥੈ ਨਾਦ ਬਿਨੋਦ ਕੋਟ ਅਨੰਤ ਸ਼ਰਮ ਖੰਡ ਕੀ ਬਾਣੀ ਰੂ ਤਿੱਥੈ ਘਾਟ ਘੜੀਏ ਬੋਤ ਨੂੰ ਤਾਂ ਕਿ ਅਗਲਾ ਖਤਿਆ ਨਾ ਜਾਏ ਜੇ ਕੋ ਕਹੈ ਪਿਛੇ ਪਛਤਾਏ ਤਿੱਥੈ ਘੜੀਏ ਸੁਰਤ ਮਤ ਮਨ ਬੁੱਧ ਤਿੱਥੈ ਘੜੀਏ ਸੁਰਾ ਸਿਤਾ ਕੀ ਸੁ ਕਰਮਖੰਡ ਕੇ ਬਾਣੀ ਜੋ ਤਿਥਾ ਹੋਰ ਨ ਕੋਈ ਹੋਰ ਤਿਥਾ ਜੋ ਤੁਮਾ ਬਲਸੂਰ ਤਿਨ ਮੈ ਰਾਗ ਰਿਆ ਭਰਪੂਰ ਤਿਥਾ ਸਿਤੋ ਸਿਤਮਾ ਮਾਇ ਤਾਕੇ ਰੂਪ ਨ ਘਟਨੇ ਜਾਇ ਨਾ ਹੋਏ ਮਰੈ ਨ ਭਾਗੇ ਜਾਇ ਜਿਨ ਕੈ ਰਾਮ ਰਸੈ ਮਨ ਮਾਇ ਤਿਥਾ ਭਗਤ ਰਸੈ ਕੇ ਰਹਾ ਧਨੰਦ ਸੱਚਾ ਮਨ ਸੁਏ ਸੱਚ ਖੰਡ ਵਸਨੁ ਕਾ ਕਰ ਕਰ ਵੇਖੇ ਨਦਰ ਨਿਹਾਲ ਤਿਥੈ ਖੰਡ ਮੰਦਰ ਵਰ ਭੰਡ ਜੇ ਕੋ ਕਥੈ ਤਾ ਅੰਤ ਨੰਤ ਤਿਥੈ ਲੋ ਲੋ ਕਾ ਕਾ ਜਿਵ ਜਿਵ ਹੁਕਮ ਤੇ ਵਿਹਰ ਕਰ ਵੇਖੈ ਵਿਗਸ ਕਰ ਵਿਚਾਰ ਨਾਨਕ ਕਤਲਾ ਕਰਦਾ ਸਾਰ ਜਤ ਭਾਰਾ ਤੇਰ ਸੁਨਿਆ ਤਹਿ ਰਮਤ ਵੇਧਾਤੀ ਆ ਪੌਕਲਾ ਅਗਨ ਤਪ ਤਾ ਬਾਂਡਾ ਭਉ ਅਮਰਤ ਤਿਤ ਢਾਲ ਘੜਿਆ ਸ਼ਬਦ ਸਚੀ ਟਕਸਾਲ ਜਿਨ ਕੋ ਨਦਰ ਕਰਮ ਤਿਨ ਕਾਰ ਨਾ ਕੋ ਨਦਰ ਨਦਰ ਨਿਹਾਰ ਜਿਨ ਕੋ ਨਦਰ ਕਰਮ ਤਿਨ ਕਾ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਦਿਵਸ ਰਾਤ ਤੋਏ ਤਾਈ ਦਾਇਆ ਖੇਲਾ ਸਭ ਨ ਜਗਤ ਜੰਨੇ ਆਇਆ ਉਹ ਦੁਰੀ ਆਇਆ ਬਲਾਜੈ ਧਰਮ ਹਜੂਰ ਕਰਮੀ ਆਪੋ ਆਪਣੇ ਕੇ ਨੈਰਕ ਦੂਰ ਜਿਨੇ ਨਾਮ ਤਿਆ ਆ ਗਏ ਮਸਕਦ ਕਾ ਇਨੇ ਨਾਮ ਧਿਆਇਆ ਗਏ ਰਸ਼ਕ ਤੇ ਘਾਲ ਨਾਨਕ